ਫੜ ਗਿਆ, ਫੜ ਗਿਆ,
ਫੜ ਗਿਆ।
ਮੁੰਡਾ ਸਿੰਘਿਆਂ ਦਾ, ਇਹਨੂੰ ਵਾਲਾ ਗਗੜਾ ਤੇ ਮੱਲੀਆਂ ਵਾਲੇ ਨੂੰ ਮੇਰੀ ਬੇਨਤੀ ਹੈ, ਜਲਦੀ ਦੇ ਨਾਲ ਟੀਮਾਂ ਜਿਹੜੀਆਂ ਖੇਡ ਗਰਾਊਂਡ ਦੇ ਲਾਗੇ ਆ ਜਾਣ, ਜਿਸ ਤਰ੍ਹਾਂ ਬਿੱਟੂ ਨੇ ਆਵਾਜ਼।
ਉਹ ਵੀ ਸਾਲੇ ਦਾ
ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ। ਲੈ ਵੀ ਧੰਮੂ, ਤੇਰੀ ਸਾਫ ਸੁਥਰੀ ਖੇਡ ਦੇ ਨੌਜਵਾਨਾਂ ਨਾਲ।
ਕੋਟ ਸੁਖੀਆ ਪਿੰਡ ਹੈ, ਦੁਨੀਆ ਧੰਮੂ ਕਹਿੰਦੀ ਹੈ, ਇਹ ਵੀ ਕਹਿੰਦੇ ਆਹ ਸੀਜ਼ਨ ਦੇ ਵਿੱਚ।
ਵਾਲੀ ਸਾਈਡ ਜਿਹੜਾ ਗਰਾਊਂਡ ਆ, ਇਸ ਸਾਈਡ ਜਿਹੜੀ ਟੀਮ ਹੈ ਇਹ ਅਕਾਲਸਰ ਮੋਗੇ ਦੀ ਹੈ ਔਰ ਦੂਸਰੀ ਸਾਈਡ ਇਧਰ ਸਟੇਡੀਅਮ ਜਿਹੜਾ ਪੁਰਾਣਾ ਸਟੇਡੀਅਮ ਆ, ਉਸ ਸਾਈਡ ਜਿਹੜੀ ਟੀਮ ਹੈ ਕਾਲੇ ਬੋਲੇ ਦੀ ਆ। ਆਹ ਖਿਡਾਰੀ ਦਾ ਕਹਿੰਦੇ ਮਹਿਲ ਕਲਾਂ ਪਿੰਡ ਹੈ ਮੇਰੇ ਵੀਰੋ। ਪਹਿਲੀ ਕਬੱਡੀ ਪਾ ਰਿਹਾ ਦਾ ਬਿੱਲਾ ਨਾਮ ਹੈ। ਸਾਹਮਣੇ ਕਹਿੰਦੇ ਮੋਗੇ ਵਾਲਾ ਲੈਂਟਰ ਤਿਆਰ ਹੈ, ਕੋਟ ਸੁਖੀਏ ਦੀ ਧਰਤੀ ਤੇ ਧੰਮੂ ਤਿਆਰ ਹੈ ਮੇਰੇ ਵੀਰੋ। ਔਰ ਦੇਖਦਾ ਵੀ ਨੌਜਵਾਨ ਮਹਿਲ ਕਲਾਂ ਵਾਲਾ ਬਿੱਲਾ ਕਬੱਡੀ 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 ਕਰਦਾ ਹੋਇਆ ਆਹ ਮੋਗੇ ਵਾਲਾ ਲੈਂਟਰ ਮੇਰੇ ਵੀਰੋ।
ਏ ਰਮਾਨ, ਰਮਾਨ, ਰਮਾਨ ਮੁੰਡਾ ਸਿੰਘਿਆਂ ਦਾ, ਉਹ ਮੁੰਡਾ ਸਿੰਘਿਆਂ ਦਾ, ਇਹਨੂੰ ਦੁਨੀਆ ਲੈਂਟਰ ਕਹਿੰਦੀ ਹੈ।
ਫੜ ਗਿਆ, ਫੜ ਗਿਆ, ਫੜ ਗਿਆ।
ਮੇਰੀ ਬੇਨਤੀ ਹੈ, ਜਿਹੜੇ ਖਿਡਾਰੀ ਇਧਰਲੇ ਪਾਸੇ ਹੈ, ਥੋੜਾ ਤੁਰ ਫਿਰ ਕੇ ਆਪਾਂ ਇੱਕ ਕੰਧ ਜੀ ਨਾ ਕੱਢੀਏ। ਜਿਹੜੇ ਲੋਕ ਆਪਦੇ ਕੰਮਾਂ ਨੂੰ ਛੱਡ ਕੇ ਆਏ ਆ ਨਾ, ਕਿਰਪਾ ਕਰਕੇ ਉਹ ਮੇਰੇ ਵੀਰ ਉਹਨਾਂ ਨੂੰ ਆਨੰਦ ਮਾਣ ਲੈਣ ਦੀਏ।
ਲਓ ਸਾਹਮਣੇ ਇਸ ਵੇਲੇ ਅਗਲੀ ਰੇਡ ਸਮਾਧ ਭਾਈ ਦੀ ਧਰਤੀ ਮੇਰੇ ਵੀਰੋ। ਇਹਦਾ ਸੁਖਰਾਜ ਸਿੰਘ ਖਰਾਜੀ ਨਾਂ ਹੈ ਮੇਰੇ ਵੀਰੋ। ਕਦੇ ਪਿੱਥੋਂ ਵਾਲੇ ਖਰਾਜੀ ਦੀਆਂ ਗੱਲਾਂ, ਪਰ ਇਧਰ ਪੁਆਇੰਟ ਨਾਲ ਜਿਹੜਾ ਸਮਾਧ ਵਾਲਾ ਖਰਾਜੀ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ। ਆਹ ਖਿਡਾਰੀ ਦਾ ਕਹਿੰਦੇ ਕਪਿਆ ਪਿੰਡ ਹੈ ਮੇਰੇ ਵੀਰੋ। ਇਹਦਾ ਵਿੱਕੀ ਨਾਮ ਹੈ ਜਿਹੜਾ ਹੁਣ ਕਬੱਡੀ ਪਾ ਰਿਹਾ। ਸਾਹਮਣੇ ਧੰਮੂ ਤਿਆਰ ਹੈ, ਅਰਮਾਨ ਲੈਂਟਰ ਤਿਆਰ ਹੈ। ਕਿਸ ਨੌਜਵਾਨ ਦੇ ਨਾਲ ਮੁਕਾਬਲਾ ਹੋਣਾ ਇਹ ਗੱਲ ਸਮੇਂ ਦੀ ਹੈ। ਲਓ ਸਾਹਮਣੇ ਇਸ ਵੇਲੇ ਵਿੱਕੀ ਕਪਿਆਲ ਦੀ ਧਰਤੀ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ। ਆਹ ਖਿਡਾਰੀ ਮੇਰੇ ਬਿਲਕੁਲ ਗਵਾਂਢੀ ਪਿੰਡ ਦਾ ਇਹ ਨੌਜਵਾਨ ਸੈਦੋਕੇ ਤੇ ਭਾਗੀ ਦਾ ਆਪਸ ਵਿੱਚ ਬੜਾ ਪਿਆਰ ਹੈ। ਇਹਦਾ ਮਹਿਤਾਬ ਨਾਮ ਹੈ, ਭਾਗੀ ਕੇ ਪਿੰਡ ਹੈ ਮੇਰੇ ਵੀਰੋ। ਆਓ ਦੇਖਦਾ ਵੀ ਗੁੰਦਿਆ ਹੋਇਆ ਸਰੀਰ, ਇਹਨੇ ਸਿਖਦਾਲਤ ਵਾਲੇ ਕਾਕੇ ਤੋਂ ਖੇਡ ਕਬੱਡੀ ਦੀਆਂ ਬਰੀਕੀਆਂ ਸਿੱਖੀਆਂ। ਦਿਲਬਾਗ ਜੀ, ਇੱਕ ਪਾਸੇ ਕਾਲਾ ਤਿਆਰ ਹੈ ਉਗੋਕੇ ਵਾਲਾ, ਭਾਗੀ ਕੇ ਵਾਲਾ ਮਹਿਤਾਬ ਕਬੱਡੀ ਪਾਉਂਦਾ ਹੋਇਆ।
ਲਓ ਮਹਿਤਾਬ ਮੰਡੀ ਨਿਹਾਲ ਸਿੰਘ ਵਾਲੇ ਦੇ ਇਲਾਕੇ ਦੀ ਗੱਲ ਚੱਲਦੀ ਹੈ। ਸੁਖਮੰਦਰ ਸਿੰਘ ਸੁਖੀ ਬਰਾੜ ਹੋਣਾਂ ਦਾ ਵੱਡਾ ਨਾਮ ਹੈ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ। ਉਧਰ ਸਰਦਾਰ ਪਰਮਜੀਤ ਸਿੰਘ ਜੀ ਡਾਲਾ, ਖੇਡਾਂ ਦੇ ਖੇਤਰ ਦੀ ਗੱਲ ਚੱਲਦੀ ਹੈ, ਚਾਹੇ ਕਹਿੰਦੇ ਹਾਕੀ ਦੀ ਗੱਲ ਹੈ, ਚਾਹੇ ਖੇਡ ਕਬੱਡੀ ਦੀ ਗੱਲ ਹੈ, ਡਾਲਾ ਬ੍ਰਦਰ ਦਾ ਵੱਡਾ ਯੋਗਦਾਨ ਹੁੰਦਾ ਹੈ ਇਲਾਕੇ ਦੇ ਵਿੱਚ। ਪਰ ਇਧਰਲੇ ਪਾਸੇ ਆਹ ਦਾ ਕੋਟ ਸੁਖੀਆ ਪਿੰਡ ਹੈ, ਦੁਨੀਆ ਧੰਮੂ ਕਹਿੰਦੀ ਹੈ, ਇਹ ਵੀ ਕਹਿੰਦੇ ਆਹ ਸੀਜ਼ਨ ਦੇ ਵਿੱਚ ਆਹ ਦੁਨੀਆ ਦੇ ਵੱਡੇ ਵੱਡੇ ਰੇਡਰਾਂ ਨੂੰ ਜੱਫੇ ਲਾ ਰਿਹਾ, ਪਰ ਕਾਲੇ ਬੋਲੇ ਵਾਲਾ ਉਹ ਜਾਂਦਾ ਹੈ। ਕਾਲੇ ਬੋਲੇ ਵਾਲਾ ਮੁੰਡੇ ਨੇ ਕਮਾਲ ਕਰ ਦਿੱਤੀ ਹੈ, ਮੁੰਡੇ ਨੇ ਕਮਾਲ ਕਰ ਦਿੱਤੀ ਹੈ।
ਇਹ ਨੌਜਵਾਨ ਮਣੀ ਹੈ ਦਿਲਬਾਗ, ਜਿਹੜਾ ਪੁਆਇੰਟ ਲੈ ਕੇ ਗਿਆ ਮਣੀ ਕਹਿੰਦੇ ਕਾਲੇ ਬੋਲੇ ਦੀ ਧਰਤੀ ਦਾ ਮੇਰੇ ਵੀਰੋ। ਲਓ ਅਗਲੀ ਰੇਡ ਇਸ ਵੇਲੇ ਨੌਜਵਾਨ ਖਰਾਜੀ, ਖਰਾਜੀ ਕਦੇ ਪਿੱਥੋਂ ਵਾਲੇ ਖਰਾਜੀ ਪਾਈਆਂ ਹੋਈਆਂ ਰੇਡਾਂ, ਪਾਇਆ ਹੋਇਆ ਭੰਗੜਾ ਦੁਨੀਆ ਨੂੰ ਯਾਦ ਹੈ। ਆਹ ਖਿਡਾਰੀ ਕਹਿੰਦੇ ਪੱਖੋਂ ਕੈਂਚੀਆਂ ਦੇ ਇਲਾਕੇ ਦਾ ਉਗੋਕੇ ਪਿੰਡ ਹੈ ਤੇ ਕਾਲਾ ਨਾਮ ਹੈ, ਪਰ ਪੁਆਇੰਟ ਖਰਾਜੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਮਹਿਲ ਕਲਾਂ ਦੀ ਧਰਤੀ ਮੇਰੇ ਵੀਰੋ, ਮਨਪ੍ਰੀਤ ਟਵਾਲੇ ਹੋਣਾ ਦੀ ਕਹਿੰਦੇ ਪੰਜਾਬੀ ਸੱਭਿਅਤਾ ਨੂੰ ਬਹੁਤ ਵੱਡੀ ਦੇਣ ਹੈ। ਲਓ ਸਾਹਮਣੇ ਇਸ ਵੇਲੇ ਨੌਜਵਾਨ ਅਗਲੀ ਰੇਡ ਨੌਜਵਾਨ ਬਿੱਲਾ ਕਬੱਡੀ ਪਾ ਰਿਹਾ ਮਹਿਲ ਕਲਾਂ ਦੀ ਧਰਤੀ ਦਾ।
ਮਹਿਲ ਕਲਾਂ ਵਾਲਾ, ਮਹਿਲ ਕਲਾਂ ਵਾਲਾ ਬਿੱਲਾ। ਆਓ ਕਦੇ ਭਿੰਡਰਾਂ ਵਾਲੇ ਬਿੱਲੇ ਦੀਆਂ ਗੱਲਾਂ ਹੋਈਆਂ, ਕੈਨੇਡਾ ਦੇ ਕਹਿੰਦੇ ਪਹਿਲੇ ਵਰਲਡ ਕੱਪ ਦਾ ਬੈਸਟ ਹੋਣ ਦਾ ਮਾਣ। ਆਓ ਪਰ ਵੇਖਾਂਗੇ ਕਦੇ ਜਲਾਲ ਦੀ ਵਾਲ ਦਾ, ਕਦੇ ਚਰਿੱਕ ਦੇ ਬਿੱਲੇ ਦੇ ਚਰਚੇ ਹੋਏ ਹੈ। ਬਿੱਲੇ ਨਾਂ ਨੂੰ ਬੜੀ ਪ੍ਰਸਿੱਧੀ ਮਿਲੀ ਹੈ, ਪਰ ਮਹਿਤਾਬ ਸਿੰਘ ਹੈ। ਕਦੇ ਰਾਜੋਕੇ ਵਾਲੇ ਦੀਆਂ ਗੱਲਾਂ ਹੁੰਦੀਆਂ, ਕਦੇ ਭਾਈ ਮਹਿਤਾਬ ਸਿੰਘ ਦੀਆਂ ਗੱਲਾਂ ਹੁੰਦੀਆਂ। ਸਿੱਖ ਇਤਿਹਾਸ ਦੇ ਵਰਕੇ ਫੋਲਦੇ ਆ, ਪਰ ਇਸ ਸਮੇਂ ਆ ਖੇਡ ਕਬੱਡੀ ਵਾਲਾ ਨਿਹਾਲ ਸਿੰਘ ਵਾਲੇ ਦੇ ਇਲਾਕੇ ਦਾ, ਇਹ ਸੁੱਖੀ ਬਰਾੜ ਦੇ ਪਿੰਡ ਦਾ। ਪਰ ਦੂਸਰੇ ਪਾਸੇ ਸਤਿਗੁਰ ਕਾਲੇ ਬੋਲੇ ਵਾਲਾ ਨੌਜਵਾਨ ਅਰਸ਼ੀ ਦੇ ਪਿੰਡ ਦੇ ਚਰਚੇ ਹੋਏ ਐ। ਇਹਦਾ ਕਪਿਆਲ ਪਿੰਡ ਹੈ, ਵਿੱਕੀ ਨਾਮ ਹੈ। ਆਹ ਦੇਖ ਲੈ ਬਿੱਟੂ।
ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ। ਲੈ ਵੀ ਧੰਮੂ ਤੇਰੀ ਸਾਫ ਸੁਥਰੀ ਖੇਡ ਦੇ ਨੌਜਵਾਨਾਂ ਨਾਜ਼ ਹੋ ਗਿਆ ਅੱਜ। ਰੈਫਰੀ ਤੋਂ ਪਹਿਲਾਂ ਹੀ ਹੱਥ ਚੱਕਦਾ ਧੰਮੂ ਨੇ ਵੀ ਹਾਂ ਜਿਹੜਾ ਟੱਚ ਮੈਨੂੰ ਹੋਇਆਗਾ। ਇਦਾਂ ਦੀ ਪਲੇਅਰਾਂ ਦੇ ਵਿੱਚ ਇਦਾਂ ਦਾ ਡਿਸਪਲਿਨ ਹੋਣਾ ਬਹੁਤ ਜ਼ਰੂਰੀ ਹੈ। ਕਈ ਵਾਰ ਫਿਰ ਮੈਚਾਂ ਦੇ ਵਿੱਚ ਰੁਕਾਵਟ ਨਹੀਂ ਆਉਂਦੀ, ਨਾਲੇ ਦੁਨੀਆ ਦਾ ਦਿਲ ਜਿੱਤ ਲਓਗੇ। ਲਓ ਸਾਹਮਣੇ ਅਗਲੀ ਰੇਡ ਗੱਭਰੂ ਪਾ ਰਿਹਾ। ਅਗਲੇ ਮੈਚ ਲਈ ਬੇਨਤੀ ਹੈ ਗਗੜਾ ਤੇ ਮੱਲੀਆਣਾ, ਗਗੜਾ ਤੇ ਮੱਲੀਆਣਾ, ਭਗਤਾ ਭਾਈ ਤੇ
ਗਗੜਾ ਤੇ ਮੱਲੀਆਂ ਵਾਲਾ, ਗਗੜਾ ਤੇ ਮੱਲੀਆਂ ਵਾਲੇ ਨੂੰ ਮੇਰੀ ਬੇਨਤੀ ਹੈ ਜਲਦੀ ਦੇ ਨਾਲ ਟੀਮਾਂ ਜਿਹੜੀਆਂ ਖੇਡ ਗਰਾਊਂਡ ਦੇ ਲਾਗੇ ਆ ਜਾਣ। ਜਿਸ ਤਰ੍ਹਾਂ ਬਿੱਟੂ ਨੇ ਆਵਾਜ਼ ਦਿੱਤੀ ਹੈ, ਲੈ ਵੀ ਬਿੱਟੂ, ਭਗਤੇ ਭਾਈ ਦਾ ਮੈਚ ਕਿਹਦੇ ਨਾਲ ਹੈ?
ਰੱਤਾ ਥੇ।
ਰੱਤਾ ਥੇ ਤੇ ਭਗਤਾ ਭਾਈ। ਇਹਨਾਂ ਟੀਮਾਂ ਨੂੰ ਮੇਰੀ ਬੇਨਤੀ ਹੈ ਜਲਦੀ ਦੇ ਨਾਲ। ਉਧਰਲੇ ਪਾਸੇ ਮੇਰੀ ਬੇਨਤੀ ਗਗੜਾ ਤੇ ਮੱਲੀਆਂ ਨਾ ਔਰ ਭਗਤਾ ਭਾਈ ਤੇ ਰੱਤਾ ਥੇ, ਖੋਸਾ ਕੋਟਲਾ ਤੇ ਠੁੱਲੇਵਾਲ। ਪਰ ਬਿੱਲੇ ਦੀ ਰੇਡ ਮਿੱਤਰੋ ਇਹ ਪੈ ਗਈ ਹੈ। ਧੰਮੂ ਤਿਆਰ ਹੈ, ਲੈਂਟਰ ਤਿਆਰ ਹੈ। ਆਹ ਦੇਖਾਂਗੇ ਜਨਤਾ ਬੈਠਾ ਵਿੱਚ ਕੈਨੇਡਾ ਦੇ ਦੇਖਦਾ ਹੋਣਾ ਵੀ ਅੱਜ ਸਾਡੀ ਟੀਮ ਦਾ ਕੌਣ ਜਾਫੀ ਜੱਫੇ ਲਾ ਰਿਹਾ। ਆਹ ਧੰਮੂ ਕੋਟ ਸੁਖੀਏ ਵਾਲਾ ਆਹ ਪੂਰੀ ਕਰਦਾ ਸਪੋਰਟ ਕੋਟ ਸੁਖੀਆ। ਮੈਂ ਵੀ ਆਸ਼ਕ ਤਪੱਸੀਆਂ ਦੇ ਦਰ ਦਾ, ਤੇਰੇ ਯਾਰ ਦਾ ਚਿੱਤ ਜਹਾਜ਼ ਵਰਗਾ, ਜਾਵੇ ਹਵਾ ਨਾ ਰਕਾਨੇ ਗੱਲਾਂ ਕਰਦਾ। ਆ ਤੇਰੇ ਯਾਰ ਦਾ ਚਿੱਤ ਜਹਾਜ਼ ਵਰਗਾ। ਗੱਲਾਂ ਕਹਿੰਦੇ ਦੀਪੇ ਜੈਲਦਾਰ ਨੇ ਕੀਤੀਆਂ, ਪਰ ਵੇਖ ਸੈਦੋ ਵਾਲਿਆ, ਆਓ ਕਹਿੰਦੇ ਮਹਿਤਾਬ ਆ ਗਿਆ।
ਮਹਿਤਾਬ ਭਾਗੀ ਜਾਂ ਵਾਲਾ ਮਹਿਤਾਬ ਤੇ ਦੂਜੇ ਪਾਸੇ ਕਹਿੰਦੇ ਨੌਜਵਾਨ ਗੱਭਰੂ ਇਸ ਵੇਲੇ ਕਾਲੇ ਬੋਲੇ ਵਾਲਾ ਲੱਗਿਆ ਪਿਆ ਜ਼ੋਰ ਦੋ ਖਿਡਾਰੀਆਂ ਦੇ ਦਰਮਿਆਨ। ਵਾਹਿਗੁਰੂ ਮਿਹਰ ਕਰੇ ਕਿ ਸਮਾਂ ਸਮੁੰਦਰ ਚੱਲਦੇ ਰਹਿਣੇ, ਪੰਛੀ ਲਾਉਂਦੇ ਰਹਿਣ ਉਡਾਰੀ। ਬਿੱਟੂ ਦੀ ਅਰਦਾਸ ਬੇਨਤੀ ਜੁਗ ਜੁਗ ਜਿਉਂਦੇ ਰਹਿਣ ਖਿਡਾਰੀ। ਬਿੱਟੂ ਦੀ ਅਰਦਾਸ ਬੇਨਤੀ ਜੁਗ ਜੁਗ ਜਿਉਂਦੇ ਰਹਿਣ ਖਿਡਾਰੀ। ਕਿਸੇ ਖਿਡਾਰੀ ਦਾ ਵਾਲ ਵੀ ਵਿੰਗਾ ਨਾ ਹੋਵੇ ਮੇਰੇ ਵੀਰੋ, ਸੱਟ ਫੇਟ ਨਾ ਲੱਗੇ ਕਿਸੇ ਖਿਡਾਰੀ ਦੇ। ਜਿਸ ਤਰ੍ਹਾਂ ਇਹ ਆਪਣੇ ਮਾਪਿਆਂ ਤੋਂ ਆਸ਼ੀਰਵਾਦ ਲੈ ਕੇ ਇਹਨਾਂ ਖੇਡ ਮੈਦਾਨਾਂ ਦੇ ਵੱਲ ਆਉਂਦੇ ਆ ਔਰ ਉਸੇ ਤਰ੍ਹਾਂ ਹੀ ਖੇਡ ਕੁੱਦ ਕੇ ਜਾਇਆ ਕਰਨ। ਜਿੱਤਾਂ ਹਾਰਾਂ ਉਹ ਗੱਲ ਵੱਖਰੀ ਹੈ ਮੇਰੇ ਵੀਰੋ, ਉਹ ਵੱਖਰੀ ਗੱਲ ਹੈ। ਪਾਵੀ ਨੌਜਵਾਨਾ ਅਗਲੀ ਰੇਡ ਸਮਾਨ ਭਾਈ ਦੀ ਧਰਤੀ ਖਰਾਜੀ ਆ ਗਿਆ ਦਿਲਬਾਗ ਜੀ, ਸਮਾਨ ਭਾਈ।
ਲਓ ਸਮਾਧ ਵਾਲਾ ਖਰਾਜੀ, ਜੈਕਸ ਪੀਜ਼ਾ ਕੈਫੇ ਵਾਲੇ ਬੱਬੂ ਗੰਡੂ ਹੋਣਾਂ ਦੀ ਗੱਲ ਚੱਲਦੀ ਹੈ। ਆ ਵੇਖਾਂਗੇ ਬਾਦਲ ਦੇ ਪਿੰਡ ਦਾ ਇਹ ਮੁੰਡੇ ਨੇ ਕਹਿੰਦੇ ਜਦ ਕਹਿੰਦੇ ਕਿਸਾਨੀ ਅੰਦੋਲਨ ਦਿੱਲੀ ਦੇ ਵਿੱਚ ਹੋਇਆ ਲੰਮਾ ਸਮਾਂ ਕਹਿੰਦੇ ਆਹ ਨੌਜਵਾਨ ਵੀ ਉਸ ਕਹਿੰਦੇ ਮੋਰਚੇ ਦੇ ਵਿੱਚ ਡਟਿਆ ਰਿਹਾ ਹੈ। ਇਹ ਹੈ ਸਮਾਧ ਵਾਲਾ ਖਰਾਜੀ, ਇੱਕ ਸਧਾਰਨ ਜੇ ਗਰੀਬ ਜੇ ਪਰਿਵਾਰ ਦੇ ਵਿੱਚ ਉੱਠਿਆ, ਪਰ ਮੁੰਡਾ ਕਬੱਡੀ ਐਨ ਸਿਰੇ ਦੀ ਖੇਡਦਾ ਹੈ। ਔਰ ਵੇਖਾਂਗੇ ਚਰਚੇ ਹੁੰਦੇ ਆ ਇਹਦੀਆਂ ਪਾਈਆਂ ਹੋਈਆਂ ਰੇਡਾਂ ਦੇ। ਆਓ ਅਗਲੀ ਰੇਡ ਨੌਜਵਾਨ ਕਾਲੇ ਬੂਲੇ ਵਾਲਾ, ਐਨ ਵੇਖਾਂਗੇ ਫਿੱਟ ਸਰੀਰ ਹੈ।
ਲਓ ਸਾਹਮਣੇ ਮਣੀ ਆ ਗਿਆ ਦਿਲਬਾਗ ਮਣੀ, ਤੇ ਦੂਜੇ ਪਾਸੇ ਅਰਮਾਨ ਆ। ਆ ਆ ਆ ਆ ਆ ਕਬੱਡੀ, ਪਰ ਪੁਆਇੰਟ ਕਹਿੰਦੇ ਨੌਜਵਾਨ ਗੱਭਰੂ ਮਣੀ ਨੇ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਹਾਲੇ ਤੇ ਪਹਿਲਾ ਰਾਉਂਡ ਹੈ ਮੇਰੇ ਵੀਰੋ, ਜਦੋਂ ਦੂਜਾ ਰਾਉਂਡ ਹੋਣਾ ਗੁਰਜੀਤ ਜੀ ਫੇਰ ਗੱਲ ਵੱਖਰੀ ਹੋ ਜਾਣੀ ਆ। ਇੰਦਰਜੀਤ ਹੋਣਾ ਨੇ ਕਹਿੰਦੇ ਵੱਡੀਆਂ ਜ਼ਿੰਮੇਵਾਰੀਆਂ, ਜਿਵੇਂ ਬਾਈ ਮਨਪ੍ਰੀਤ ਕਹਿੰਦਾ ਵੀ ਸਾਡੇ ਵਾਲੇ ਤੇ ਵੱਡੀਆਂ ਜ਼ਿੰਮੇਵਾਰੀਆਂ। ਲਓ ਸਾਹਮਣੇ ਨੌਜਵਾਨ ਮਹਿਤਾਬ ਭਾਗੀ ਕੇ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਆਓ ਦੇਖਣਾ ਵੀ ਉਗੋਕਿਆਂ ਵਾਲਾ ਕਾਲਾ ਤਿਆਰ ਹੈ, ਸਤਿਗੁਰ ਤਿਆਰ ਹੈ। ਹੁਣ ਚਾਰਾਂ ਦੇ ਵਿੱਚੋਂ ਕਿਸ ਨੌਜਵਾਨ ਦੇ ਨਾਲ ਮੁਕਾਬਲਾ ਹੋਣਾ, ਇਹ ਗੱਲ ਸਮੇਂ ਦੀ ਹੈ। ਉਹ ਗੱਭਰੂ ਚੋਟੀ ਦੇ ਰਾਜਾ ਬਾਜ ਦੇ ਤੀਰਥ ਜੀਤਾ, ਹਾੜਾ ਬਾਝੋ ਨਸ਼ਿਆਂ ਤੋਂ ਕਾਲਾ ਜ਼ਿੰਦਗੀ ਨਾਲ ਸ਼ਰੀਕਾ। ਆਓ ਦੇਖਣਾ ਭਾਗੀ ਗਿਆ ਵਾਲਾ ਮਹਿਤਾਬ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਚੁੱਕਿਆ। ਦਿਲਬਾਗ ਜੀ ਵਿੱਕੀ ਆ ਗਿਆ ਕਪਿਆਲ ਦੀ ਤਰਫ।
ਲਓ ਕਪਿਆਲ ਵਾਲਾ ਵਿੱਕੀ ਕਹਿੰਦੇ ਸੰਗਰੂਰ ਵਾਲਾ, ਇਸ ਸਮੇਂ ਵੇਖਾਂਗੇ ਕਪਿਆਲ ਵਾਲੇ ਦੀ ਰੇਡ ਪੈਂਦੀ ਹੋਈ ਹੈ। ਆਓ ਵਿੱਕੀ ਕਹਿੰਦੇ ਕਦੇ ਢੁੱਡੀ ਵਾਲਾ ਕਦੇ ਹਰੀਕਿਆਂ ਵਾਲੇ ਦੇ ਚਰਚੇ ਹੋਏ ਆ, ਪਰ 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 ਵੇਖੋ ਕੋਟ ਸੁਖੀਏ ਵਾਲਾ ਧੰਮੂ ਹੈ, ਕੋਟ ਸੁਖੀਏ ਵਾਲਾ ਧਰਤੀ ਬਾਬੇ ਫਰੀਦ ਦੀ ਹੈ। ਆਓ ਵੇਖਾਂਗੇ ਜੇ ਫਰੀਦਕੋਟ ਦੀ ਗੱਲ ਹੁੰਦੀ ਹੈ। ਹੁਣ ਵੇਖੋ ਪੈਂਦੀ ਹੋਈ ਰੇਡ ਹੈ। ਇਧਰਲੇ ਪਾਸੇ ਸਰਦਾਰ ਪਰਮਜੀਤ ਸਿੰਘ ਜੀ ਡਾਲਾ ਸਾਹਿਬ ਆਨੰਦ ਮਾਣ ਰਹੇ ਹੈ। ਚਾਹੇ ਪਿਛਲੇ ਦਿਨੀ ਵੱਡਾ ਘਾਟਾ ਪਰਿਵਾਰ ਨੂੰ ਪਿਆ, ਪਰ ਪਿੰਡ ਵਾਲੇ ਵੀਰਾਂ ਦੇ ਨਾਲ ਖੜੇ ਆ। ਆਓ ਵੇਖੋ ਸਾਹਮਣੇ ਟੱਕਰ ਖਰਾਜੀ ਤੇ ਪਰਮ ਦੇ ਦਰਮਿਆਨ ਹੈ। ਆਓ ਸਮਾਧ ਭਾਈ ਵਾਲਾ ਖਰਾਜੀ ਵਾਪਸ ਆਇਆ ਹੈ। ਅਗਲੇ ਮੈਚ ਲਈ ਗਗੜਾ ਤੇ ਮੱਲੀਆਂ ਵਾਲਾ, ਭਗਤਾ ਭਾਈ ਤੇ ਰੱਤਾ ਥੇ, ਖੋਸਾ ਕੋਟਲਾ ਤੇ ਠੁੱਲੇਵਾਲ, ਤਲਵੰਡੀ ਰਾਏ ਤੇ ਬਨੂੜ, ਬੁੱਟਰ ਤੇ ਡਰੋਲੀ ਭਾਈ, ਜੋਗੇ ਵਾਲਾ ਤੇ ਤੁੰਬੜ ਭੰਨ, ਸ਼ਿਕਾਰ ਮਾਛੀਆਂ ਤੇ ਕਾਲੋ ਕੇ, ਤਾਰੇ ਵਾਲਾ ਤੇ ਡਾਲੇ ਦੀਆਂ ਟੀਮਾਂ ਤਿਆਰ ਬਰ ਤਿਆਰ ਰਹਿਣਗੀਆਂ। ਲਓ ਮਹਿਤਾਬ ਸਿੰਘ ਤੁਰ ਪਿਆ ਹੈ।
ਭਾਗੀ ਦੀ ਧਰਤੀ ਕਹਿੰਦੇ ਮਹਿਤਾਬ ਕਬੱਡੀ ਪਾ ਰਿਹਾ। ਬੇਨਤੀ ਹੈ ਵੀ ਸਾਰੀਆਂ ਟੀਮਾਂ ਆਪਣੇ ਮੈਚਾਂ ਦੇ ਅਨੁਸਾਰ ਖੇਡ ਮੈਦਾਨ ਦੇ ਨਾਲ ਆ ਕੇ ਜੁੜ ਜਾਣਗੀਆਂ। ਲਓ ਭਾਗੀ ਵਾਲਾ ਮਹਿਤਾਬ ਸਾਹਮਣੇ, ਚਾਰ ਚਾਰੇ ਤਿਆਰ, ਡਾਲੇ ਦੀ ਧਰਤੀ, ਉੱਗੋ ਕੇ ਪਿੰਡ ਕਾਲਾ ਨਾਮ ਮੇਰੇ ਵੀਰੋ। ਔਰ ਪੁਆਇੰਟ ਦੇਖਦੇ ਆ ਵੀ ਨੌਜਵਾਨ ਭਾਗੀ ਵਾਲਾ ਮਹਿਤਾਬ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਬਿੱਲਾ ਆ ਗਿਆ ਦਰਬਾਰ ਕਬੱਡੀ ਪਾਉਣ ਦੇ ਲਈ।
ਲਓ ਬਿੱਲਾ, ਗਲ ਵਿੱਚ ਗਾਨੀ ਹੈ, ਅੱਥਰੀ ਜਵਾਨੀ ਹੈ। ਆਓ ਵੇਖਾਂਗੇ, ਕਾਲੀ ਗਾਨੀ ਧੌਣ ਦੇ ਦੁਆਲੇ ਫੱਬਦੀ, ਫਿਰਦੀ ਜਵਾਨੀ ਨੂੰ ਜਵਾਨੀ ਲੱਭਦੀ, ਫਿਰਦੀ ਜਵਾਨੀ ਨੂੰ ਜਵਾਨੀ ਲੱਭਦੀ। ਅੱਜ ਜਵਾਨੀ ਦੇ ਚਰਚੇ ਹੁੰਦੇ ਐ। ਔਰ ਡਾਲੇ ਪਿੰਡ ਦੀ ਧਰਤੀ ਮੇਰੇ ਪੰਜਾਬੀ ਵੀਰੋ, ਟੱਕਰ ਫੇਰ, ਟੱਕਰ ਫੇਰ ਕੋਟ ਸੁਖੀਏ ਵਾਲੇ ਧੰਮੂ ਨੇ ਆਓ ਜੱਫਾ ਲਾ ਕੇ ਫੇਰ ਬਹਿ ਜਾ ਬਹਿ ਜਾ ਕਰਵਾ ਦਿੱਤੀ ਹੈ ਜੀ। ਇਹ ਧੰਮੂ ਕੋਟ ਸੁਖੀਏ ਵਾਲਿਆ ਆ ਮੁੰਡਾ ਵੀ ਆ ਸੀਜ਼ਨ ਦੇ ਵਿੱਚ ਸਿਰੇ ਦੇ ਜੱਫੇ ਲਾਉਂਦਾ ਆ ਰਿਹਾ ਹੈ, ਸਿਰੇ ਦੇ ਜੱਫੇ ਲਾਉਂਦਾ ਆ ਰਿਹਾ ਹੈ। ਗੱਲ ਹੋਣੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੁੰਡਾ ਕਿਹੜੀ ਕੰਟਰੀ ਦੇ ਵਿੱਚ ਜੱਫੇ ਲਾਵੇਗਾ। ਆਉਣ ਵਾਲੇ ਟਾਈਮ ਦੇ ਵਿੱਚ ਗੱਲਾਂ ਹੋਣਗੀਆਂ ਵੀ ਐਨ ਵੇਖਾਂਗੇ। ਪਹਿਲਾਂ ਕਹਿੰਦੇ ਪਿੰਡ ਪੱਧਰ, ਫੇਰ ਕਹਿੰਦੇ ਅਕੈਡਮੀਆਂ, ਅਕੈਡਮੀਆਂ ਤੋਂ ਫੇਰ ਉਡਾਣਾ ਕਹਿੰਦੇ ਵਿਦੇਸ਼ਾਂ ਦੇ ਵੱਲੋਂ ਹੋ ਤੁਰਦੀਆਂ ਤੇ ਫੇਰ ਕਿਤੇ ਜਾ ਕੇ ਕਹਿੰਦੇ ਚਰਚੇ ਹੁੰਦੇ ਆ। ਇਹ ਨੌਜਵਾਨ ਉੱਭਰਦੇ ਸਟਾਰ ਹੈ, ਫਿਰ ਸਟਾਰ ਬਣਦੇ ਆ, ਫਿਰ ਸੁਪਰ ਸਟਾਰ ਬਣਦੇ ਆ, ਫਿਰ ਸੁਪਰ ਡੁਪਰ ਸਟਾਰ ਬਣਦੇ ਆ। ਸਾਡੀ ਖੇਡ ਕਬੱਡੀ ਦੇ ਅਣਮੁੱਲੇ ਹੀਰੇ ਜੁਗ ਜੁਗ ਜਿਉਂਦੇ ਵਸਦੇ ਰਹਿਣ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ।
ਇੱਕ ਬੇਨਤੀ ਆ ਵੀ ਜਿਹੜੀ ਸਾਡੀ ਰੈਫਰੀਆਂ ਦੀ ਟੀਮ ਆ, ਜਿਨ੍ਹਾਂ ਨੇ ਡਿਸੀਜਨ ਲੈਣਾ, ਕਿਰਪਾ ਕਰਕੇ ਹੋਲਡ ਪੁਆਇੰਟ ਦਾ ਡਿਸੀਜਨ ਜਲਦੀ ਦੇ ਨਾਲ ਚੱਲਦੇ ਮੈਚ ਦੇ ਦੇਣਗੇ।
ਲਓ ਅਗਲੇ ਮੈਚਾਂ ਲਈ ਗਗੜਾ ਤੇ ਮੱਲੀਆਣਾ, ਹਰ ਭਗਤਾ ਭਾਈ ਤੇ ਰੱਤਾ ਥੇ, ਖੋਸਾ ਕੋਟਲਾ ਤੇ ਠੁੱਲੇਵਾਲ, ਬੁੱਟਰ ਤੇ ਡਰੋਲੀ ਭਾਈ, ਜੋਗੇ ਵਾਲਾ ਤੇ ਤੁੰਬੜ ਭੰਨ, ਸ਼ਿਕਾਰ ਮਾਛੀਆਂ ਤੇ ਕਾਲੋ ਕੇ, ਉਸ ਤੋਂ ਬਾਅਦ ਤਲਵੰਡੀ ਰਾਏ ਤੇ ਬਨੂੜ, ਤਾਰੇ ਵਾਲਾ ਤੇ ਡਾਲਾ। ਇਹਨਾਂ ਸਾਰੀਆਂ ਟੀਮਾਂ ਨੂੰ ਸਾਡੀ ਬੇਨਤੀ ਹੈ, ਜਿਵੇਂ ਜਿਵੇਂ ਪ੍ਰਬੰਧਕ ਵੀਰਾਂ ਦੇ ਹੁਕਮ ਹੁੰਦੇ ਹੈ, ਤਹਿ ਦਿਲ ਤੋਂ ਧੰਨਵਾਦ ਹੈ ਸਾਰੇ ਸਤਿਕਾਰਯੋਗ ਵੀਰਾਂ ਦਾ। ਇਧਰਲੇ ਪਾਸੇ ਧੰਨਵਾਦ ਕਰਦੇ ਆ ਸਰਦਾਰ ਪਿਆਰਾ ਸਿੰਘ ਜੀ, ਸਾਬਕਾ ਸਰਪੰਚ ਮੁਖਤਿਆਰ ਸਿੰਘ ਜੀ ਤੇ ਜੋਰਾ ਸਿੰਘ ਜੀ ਗਿੱਲ, ਪੁੱਤਰ ਸਵਰਗੀ ਨੌ ਨਿਹਾਲ ਸਿੰਘ, 1,50,000 ਰੁਪਏ ਦੇ ਯੋਗਦਾਨ ਹੈ। ਔਰ ਉਧਰਲੇ ਪਾਸੇ ਕਮਲਜੋਤ ਸਿੰਘ ਪੋਤਰਾ ਬਹਾਦਰ ਸਿੰਘ, 1,50,000 ਹੈ ਔਰ 1,75,000 ਦਾ ਯੋਗਦਾਨ ਕਹਿੰਦੇ ਸਵਰਗੀ ਸਾਡੇ ਜਰਨੈਲ ਸਿੰਘ ਜੀ ਪੁੱਤਰ ਸਵਰਗਵਾਸੀ ਉਜਾਗਰ ਸਿੰਘ ਜੀ ਹੀਰੇ ਕੇ ਪਰਿਵਾਰ ਦੇ ਵੱਲੋਂ ਵੱਡੇ ਮਾਣ ਪਿਆਰ ਬਖਸ਼ੇ ਜਾ ਰਹੇ ਹੈ। ਔਰ ਰੇਡ ਪੈਂਦੀ ਹੋਈ ਹੈ, ਇਸ ਸਮੇਂ ਵੇਖਾਂਗੇ ਬਿੱਲਾ।
ਲਓ ਸਾਹਮਣੇ ਬਿੱਲਾ ਕਹਿੰਦੇ ਨੌਜਵਾਨ ਗੱਭਰੂ ਤੇ ਦੂਜੇ ਪਾਸੇ ਮੇਰੇ ਵੀਰੋ ਉਹੀ ਜਾਫੀ। ਆਹ ਦੇਖਣਾ ਵੀ ਸਿਰੇ ਦੀ ਟੱਕਰ, ਧੰਮੂ ਤੇ ਬਿੱਲਾ, ਬਿੱਲਾ ਤੇ ਧੰਮੂ, ਪਰ ਪੁਆਇੰਟ ਨੌਜਵਾਨ ਗੱਭਰੂ ਇਸ ਵੇਲੇ ਬਿੱਲੇ ਦਾ ਮੇਰੇ ਵੀਰੋ।
ਉਧਰ ਧੰਨਵਾਦ ਹੈ ਸਾਡੇ ਵੀਰ ਕੁਲਦੀਪ ਕੈਨੇਡਾ ਹੋਣਾ ਦਾ ਤੇ ਬੱਬੀ ਕੈਨੇਡਾ ਹੋਣਾ ਦਾ। ਪਹਿਲਾ ਤੇ ਦੂਜਾ ਪ੍ਰਾਈਜ਼ ਕਹਿੰਦੇ ਸਾਡੇ ਵੀਰਾਂ ਦੀ ਤਰਫੋਂ ਦਿੱਤਾ ਜਾ ਰਿਹਾ ਹੈ। ਲੱਖ 75 ਦੀ ਗੱਲ ਹੁੰਦੀ ਹੈ। ਆਹ ਮਹਿਤਾਬ ਸਿੰਘ ਏ ਕਾਲਿਆ, ਆਹ ਮੁੰਡਿਆ ਜਗਜੀਤਪੁਰੇ ਵਾਲਿਆ, ਪਰ ਸਤਿਗੁਰ ਕਾਲੇ ਬੂਲੇ ਵਾਲਾ। ਇਹ ਵੇਖੋ ਟੱਕਰ, ਵੇਖੋ ਟੱਕਰ, ਨਹੀਂ ਰੀਸਾਂ ਧਰਤੀ ਡਾਲੇ ਦੀ, ਗੱਭਰੂ ਖਹਿੰਦੇ ਪਟਾਕੇ ਪੈਂਦੇ। ਧਰਤੀ ਡਾਲੇ ਦੀ ਗੱਭਰੂ ਖਹਿੰਦੇ ਪਟਾਕੇ ਪੈਂਦੇ, ਧਰਤੀ ਡਾਲੇ ਦੀ।
ਵਾਕਈ ਗੱਲ ਸੱਚੀ ਹੈ। ਪਲੀਜ਼ ਬੇਨਤੀ ਆ ਵੀ ਇੱਕ ਖਿਡਾਰੀ ਅਪੀਲ ਕਰ ਲਿਆ ਕਰੀਏ ਆਪਾਂ, ਇਹ ਬੇਨਤੀ ਨੂੰ ਜ਼ਰੂਰ ਸਾਰੇ ਵੀਰ ਸਵੀਕਾਰ ਕਰ ਲੈਣਗੇ। ਲੈ ਵੀ ਦਿਲਬਾਗ, ਅਗਲਾ ਮੈਚ ਕਿਹੜੀਆਂ ਟੀਮਾਂ ਦੇ ਦਰਮਿਆਨ ਆ? ਮੈਂ ਬੇਨਤੀ ਕਰੂੰਗਾ ਵੀ ਮੇਰੇ ਵਾਲੇ ਮੈਚ ਤੇ ਸਾਡਾ ਵੀਰ ਜਾਰਡਨ ਡਾਲੇ ਵਾਲਾ ਭਾਈ, ਪਹਿਲਾਂ ਵੀ ਬੇਨਤੀ ਕੀਤੀ ਆ ਵੀ ਆਪਾਂ ਕਿਰਪਾ ਕਰਕੇ ਜਿਹੜੇ ਹੋਲਡ ਪੁਆਇੰਟ ਆ ਨਾਲ ਦੀ ਨਾਲ ਹੀ ਦਿਲਬਾਗ ਕਲੀਅਰ ਕਰ ਲਈਏ।
ਗਗੜਾ, ਹਾਂ, ਗਗੜਾ ਤੇ ਮੱਲੀਆਣਾ, ਗਗੜਾ ਤੇ ਮੱਲੀਆਣਾ, ਮੱਲੀਆਣਾ ਸ਼ਾਇਦ ਮੱਲੀਆਂ ਵਾਲਾ ਗੋਲਡੀ, ਇਹ ਮੱਲੀਆਂ ਵਾਲਾ ਨਾ
ਜਾਰਡਨ ਮਾੜਾ ਕਲੀਅਰ ਕਰਕੇ ਦੱਸੋ ਵੀਰ ਯਾਰ।
ਆਪਣੇ ਚੜੇਕ ਵਾਲਾ ਮੱਲੀਆਂ ਵਾਲਾ, ਠੀਕ ਹੈ। ਗਗੜਾ ਤੇ ਮੱਲੀਆਂ ਵਾਲਾ ਹੈ, ਹਰ ਭਗਤਾ ਭਾਈ ਤੇ ਰੱਤਾ ਥੇ ਹੈ, ਖੋਸਾ ਕੋਟਲਾ ਤੇ ਠੁੱਲੇ ਵਾਲਾ ਹੈ, ਬੁੱਟਰ ਤੇ ਡਰੋਲੀ ਭਾਈ ਹੈ, ਜੋਗੇ ਵਾਲਾ ਤੇ ਤੁੰਬੜ ਭਾਨਾ ਹੈ, ਸ਼ਿਕਾਰ ਮਾਛੀਆਂ ਤੇ ਕਾਲੋਕੇ ਹੈ, ਤਲਵੰਡੀ ਰਾਏ ਤੇ ਬਨੂੜ ਹੈ, ਤਾਰੇ ਵਾਲਾ ਤੇ ਡਾਲੇ ਦੀਆਂ ਟੀਮਾਂ ਅਗਲੇ ਮੈਚਾਂ ਦੇ ਲਈ ਤਿਆਰ ਰਹਿਣਗੀਆਂ। ਆਓ ਟਾਈਮ ਨਾ ਲਈਏ, ਟਾਈਮ ਨਾ ਲਈਏ ਲੀਡਰਾ।
ਲੈ ਵੀ ਦਿਲਬਾਗ, ਮੇਰੇ ਖਿਆਲ 10 ਮੈਚ ਨੇ ਪਹਿਲੇ ਰਾਉਂਡ ਦੇ, ਤੇ ਬੇਨਤੀ ਆ ਵੀ 20 ਟੀਮਾਂ ਦੇ ਫਾਈਨਲ ਤੱਕ 19 ਮੈਚ ਬਣਦੇ ਆ, ਦੋ ਦੋ ਹੋ ਜਾਣੇ ਮੇਰੇ ਖਿਆਲ ਹੁਣ ਆ ਦੂਜਾ ਗਾਣਾ, 17 ਮੈਚ ਬਾਕੀ ਆ। ਸਾਰੇ ਵੀਰਾਂ ਨੂੰ ਬੇਨਤੀ ਆ ਵੀ ਆਪਣੇ ਮੈਚਾਂ ਦੇ ਅਨੁਸਾਰ ਖੇਡ ਗਰਾਊਂਡ ਦੇ ਨਾਲ ਆ ਕੇ ਜੁੜ ਜਾਣਗੇ। ਸਾਰੇ ਵੀਰਾਂ ਨੂੰ ਬੇਨਤੀ ਹੈ, ਸਾਰੇ ਭਰਾ ਨੇ ਇੰਦਰਜੀਤ, ਸਾਡਾ ਹਰਪ੍ਰੀਤ ਬਾਵਾ, ਮਾਸਟਰ ਦਰਸ਼ਨ ਸਿੰਘ ਜੀ, ਗੋਪੀ ਗੋਲਡੀ ਗੱਲ ਪੀਆ ਹੱਟ, ਗੋਰਾ ਸਾਡਾ ਜਿਮ ਵਾਲਾ ਬ੍ਰਦਰ ਹੈ, ਔਰ ਨਾਲ ਜੋਤ ਕ੍ਰਿਕਟ ਵਾਲਾ, ਨਾਲ ਸਾਡਾ ਧਾਮੀ ਧਰਮੰਤ, ਰਵੀ ਗਿੱਲ, ਅਮਰਤ, ਮਣੀ ਸਿੱਧੂ ਬਾਈ, ਪ੍ਰਦੀਪ ਦਿਲਦਾਰ ਤੇ ਨਾਲ ਪਰਮਜੀਤ ਪੰਮਾ ਤੇ ਨਾਲ ਧਰਮਾ ਪ੍ਰਧਾਨ ਸਾਡਾ ਬਾਈ ਜੌਨਾ ਹਣੀ ਕਬੱਡੀ ਖਿਡਾਰੀ ਤੇ ਸਾਡਾ ਸਾਥੀ ਕਮੈਂਟੇਟਰ ਵੀ ਇਸ ਨਗਰ ਦਾ ਨਾਮ ਪ੍ਰਸਿੱਧ ਹੋ ਰਿਹਾ ਜਾਰਡਨ ਡਾਲਾ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਹਰ ਇਧਰ ਸਤਿਕਾਰਯੋਗ ਸ਼ਖਸੀਅਤ ਹੈ, ਡਾਲਾ ਬ੍ਰਦਰ ਦੀ ਗੱਲ ਚੱਲਦੀ ਹੈ, ਚਾਹੇ ਹਾਕੀ ਦੇ ਖੇਤਰ ਦੀ ਗੱਲ ਹੈ, ਚਾਹੇ ਖੇਡ ਕਬੱਡੀ ਦੀ ਗੱਲ ਹੈ। ਸਰਦਾਰ ਪਰਮਜੀਤ ਸਿੰਘ ਜੀ ਡਾਲਾ ਸਾਹਿਬ ਦੋਨੋਂ ਬੁਲਾਰਿਆਂ ਦੇ ਲਈ ਵੱਡੇ ਮਾਣ ਪਿਆਰ ਜਿਹੜੇ ਪੈਦੇ ਕਰ ਰਹੇ ਹੈ। ਬਹੁਤ ਬਹੁਤ ਧੰਨਵਾਦ ਹੈ ਸਰਦਾਰ ਪਰਮਜੀਤ ਸਿੰਘ ਜੀ ਡਾਲਾ, ਹੱਤੋ ਹੀਰਾ ਸਿੰਘ ਦੀ ਖੇਡ ਕਲੱਬ ਦੇ ਲਈ ਵੱਡੇ ਯੋਗਦਾਨ ਰਹੇ ਹੈ। ਦੁਨੀਆ ਦੀ ਕਹਿੰਦੇ ਧੰਤਰ ਟੀਮ ਦੇ ਵਿੱਚ ਜ਼ਿਕਰ ਆਉਂਦਾ ਹੈ ਔਰ ਦੁਨੀਆ ਦੇ ਵੱਡੇ ਸਟਾਰ ਖੇਡੇ ਹੈ।
ਲਾਈਵ ਵਾਲੀ ਗੱਡੀ ਕੋਲ ਬਿੱਲਾ ਸਾਡਾ ਵੀਰ ਗਾਲਬ, ਮੇਰੀ ਬੇਨਤੀ ਹੈ ਲਾਈਵ ਵਾਲੀ ਗੱਡੀ ਦੇ ਲਾਗੇ ਪੁੱਜ ਜਾਵੇ।
ਬਹੁਤ ਬਹੁਤ ਧੰਨਵਾਦ।
ਲਓ ਕਪਿਆਲ ਵਾਲਾ,
ਲਓ ਵਿੱਕੀ ਆ ਗਿਆ ਕਪਿਆਲ ਦੀ ਧਰਤੀ ਦਾ ਵਿੱਕੀ ਮੇਰੇ ਵੀਰੋ। ਮੈਚ ਵੀ ਕਹਿੰਦੇ ਐਨ ਜਿੱਤ ਹਾਰ ਵਾਲੇ ਪਾਸੇ ਵੱਧ ਚੁੱਕਿਆ। ਆਹ ਨੌਜਵਾਨ ਕਪਿਆਲ ਵਾਲਾ ਵਿੱਕੀ। ਕਬੱਡੀ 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 ਲੈ ਵੀ ਧੰਮੂ, ਹੁਣ ਤੇ ਕੁਝ ਕਰਨਾ ਪੈਣਾ ਵੀਰ ਮੇਰਿਆ। ਪਰ ਪੁਆਇੰਟ ਲੈ ਵੀ ਕੀਤਾ, ਪੁਆਇੰਟ ਕਿਹਦਾ? ਪੁਆਇੰਟ ਜਾਫੀਆਂ ਦਾ ਮੇਰੇ ਵੀਰੋ, ਪੁਆਇੰਟ ਜਾਫੀਆਂ ਦੇ ਹਿੱਸੇ ਜੁੜਦਾ ਹੋਇਆ।
ਪੁਆਇੰਟ ਜਾਫੀਆਂ ਦਾ, ਪੁਆਇੰਟ ਜਾਫੀਆਂ ਦਾ, ਆਹ ਪੁਆਇੰਟ ਜਾਫੀਆਂ ਦਾ। ਹੁਣ ਅਗਲੇ ਮੈਚ ਦੇ ਲਈ ਗਗੜਾ ਤੇ ਮੱਲੀਆਂ ਵਾਲਾ, ਗਗੜਾ ਤੇ ਮੱਲੀਆਂ ਵਾਲਾ।
ਮੱਲੀਆਂ ਵਾਲਾ ਤੇ ਗਗੜਾ। ਕਾਲੇ ਬੋਲੇ ਦੇ ਪੁਆਇੰਟ ਨੇ ਜੀ 10। ਜੇ ਹੋਲਡ ਵਾਲਾ ਕਾਲੇ ਬੋਲੇ ਨੂੰ ਦੇਤਾ ਤਾਂ 11 ਪੁਆਇੰਟ। 14.5 ਅਕਾਲਸਰ ਮੋਗੇ ਦੀ ਟੀਮ ਦੇ ਪੁਆਇੰਟ ਆ। ਦਿਲਬਾਗ ਜੀ ਨੋਟ ਕਰਾ ਲਿਓ ਜਵਾਨ ਤੁਸੀਂ ਵੀ ਵੀਰੇ।
ਅਕਾਲ ਸਰ ਮੋਗਾ ਜੇਤੂ ਰਹੀ ਹੈ। ਲੈ ਵੀ ਹਨੀ ਗੋਲ।